ਤੂੰ ਕੌਣ ਏਂ? ਮੈਂ ਪੰਜਾਬ ਆਂ, ਪੰਜਾਂ ਪਾਣੀਆਂ ਦੀ ਆਬ ਹਾਂ, ਸ਼ਰਫ ਦਾ ਪਿਆਰਾ ਗੁਲਾਬ ਹਾਂ, ਮੈਂ ਪੰਜਾਬ ਆਂ। ਮੈਨੂੰ ਸਪਤ ਸਿੰਧੂ ਹਾਂ ਜਾਂ ਪੋਰਸ ਦੀ ਧਰਤੀ ਸੱਸੀ-ਪੁੰਨੂ, ਸੋਹਣੀ ਮਹੀਂਵਾਲ ਦਾ ਮੈਂ ਰਾਜ਼ਦਾਰ ਹਾਂ। ਆਸ਼ਕੀਆਂ, ਮਾਸ਼ੂਕੀਆਂ, ਯਾਰੀਆਂ, ਵਫ਼ਾਦਾਰੀਆਂ ਨਾਲ ਭਰਪੂਰ ਇਸ ਧਰਤੀ ਦਾ ਮੈਂ ਸ਼ਾਹਕਾਰ ਹਾਂ। ਮੇਰੀ ਔਲਾਦ ਤਸੀਹੇ ਸਹੇ, ਸ਼ਹੀਦੀਆਂ ਪਾਈਆਂ, ਕੁਰਬਾਨੀਆਂ ਤੇ ਜਜ਼ਬਾਤਾਂ ਦੀ ਮੈਂ ਮਿਸਾਲ ਆਂ। ਹਿੰਦ ਦੀ ਚਾਦਰ ਤੇ ਮਸਕੀਨਾਂ ਦੀ ਮੈਂ ਢਾਲ ਹਾਂ, ਗੁਰੂਆਂ, ਸੂਫੀਆਂ, ਸੰਤਾਂ ਦਾ ਮੈਂ ਜਲਾਲ ਆਂ। ਕਾਲੇ ਪਾਣੀ, ਜਲ੍ਹਿਆਂ ਵਾਲੇ ਬਾਗ ਦੇ ਸ਼ਹੀਦਾਂ, ਗਦਰੀ ਬਾਬਿਆਂ, ਦੇਸ਼ ਪ੍ਰੇਮੀਆਂ ਦਾ ਹਮ ਖਿਆਲ ਹਾਂ। ਜੁਰਤ ਦੀਆਂ ਬੇਮਿਸਾਲ ਮਿਸਾਲਾਂ ਸਦਕਾ ਹੀ ਧਾੜਵੀਆਂ ਲਈ ਸਦਾ ਮੈਂ ਇੱਕ ਜੰਜਾਲ ਆਂ। ਫਰੀਦ ਬੁੱਲ੍ਹੇ ਦੇ ਕਲਾਮਾਂ 'ਚ ਪਰੋਇਆ ਕਮਾਲ ਹਾਂ, ਗਿੱਧਿਆਂ ਭੰਗੜਿਆਂ 'ਚ ਮਸਤ ਮਸਤ ਜਮਾਲ ਆਂ। ਇੱਥੇ ਮਸੀਤਾਂ, ਗਿਰਜੇ, ਗੁਰਦੁਆਰੇ, ਮੰਦਰ, ਹਿੰਦੂ, ਮੁਸਲਮ, ਸਿੱਖ, ਈਸਾਈ ਜਾਣ ਹਰਿਮੰਦਰ। ਮੈਂ ਹਿੰਸਾ ਦੇ ਪੁਜਾਰੀਆਂ ਦਾ ਉਜਾੜਿਆ ਮੰਜ਼ਰ, ਗਜ਼ਨਵੀ ਨਾਦਰਾਂ ਦਾ ਢਾਹਿਆ ਹੋਇਆ ਮੈਂ ਮੰਦਰ। ਨਿਆਣੇ ਨੀਹਾਂ 'ਚ ਚਿਣਵਾ ਮੈਨੂੰ ਖੂਨ 'ਚ ਰੰਗਿਆ, ਨਿੱਕਿਆਂ ਵੱਡਿਆਂ ਨਿਰਦੋਸ਼ਾਂ ਨੂੰ ਫਾਂਸੀ ਤੇ ਟੰਗਿਆ। ਮੈਨੂੰ ਤੁਸੀਂ ਨਸਲਾਂ, ਗੋਤਾਂ, ਧਰਮਾਂ 'ਚ ਵੰਡਿਆ, ਚੜ੍ਹਦਾ ਲਹਿੰਦਾ ਬਣਾ ਪਾਣੀਆਂ ਨੂੰ ਡੰਗਿਆ। ਭਾਵੇਂ ਕਹੋ ਧਰਮਾਂ ਦੀ ਧਰਤੀ ਜਾਂ ਸੰਤਾਂ ਦੀ ਜਨਮ ਦਾਤੀ, ਮੈਂ ਮਰਦਾਨੇ ਦੀ ਰਬਾਬ, ਮੈਂ ਮੁਲਕ ਦੀ ਢਾਲ ਆਂ। ਮੈਂ ਤੁਹਾਡੀ ਆਬਰੂ ਆਂ, ਮੈਨੂੰ ਹੋਰ ਨਾ ਲਿਤਾੜੋ, ਟੋਟੇ ਟੋਟੇ ਕਰਕੇ ਮੈਨੂੰ ਹੋਰ ਨਾ ਸਾੜੋ। ਤੰਗ ਦਿਲੀ ਤੋਂ ਉੱਪਰ ਉਠੋ, ਮੈਨੂੰ ਹੋਰ ਨਾ ਉਜਾੜੋ, ਪਿਆਰ ਨਾਲ ਵਸੋ, ਮੈਨੂੰ ਜੋ ਮਰਜ਼ੀ ਪੁਕਾਰੋ। ਧੀ ਕਹੋ, ਭੈਣ ਕਹੋ, ਨੂੰਹ ਕਹੋ, ਭਾਵੇਂ ਮਾਂ ਪੁਕਾਰੋ, ਮੈਨੂੰ ਤੱਜ ਕੇ ਇੱਕ ਦੂਜੇ ਨੂੰ ਸਤਿਕਾਰੋ। ਰਮਤਿਆ, ਆ ਬੇਜ਼ੁਬਾਨ ਦੀ ਆਵਾਜ਼ ਸੁਣੀਏ, ਬੇਇੱਜ਼ਤ, ਬੇਪਤ ਹੋ ਕੇ ਵੀ ਜੋ ਸਾਡਾ ਵਕਾਰ ਏ। ਥੱਕੀ ਕੋਹੀ ਮਾਂ ਦੇ ਹਾੜੇ ਸੁਣ, ਚੰਗਾ ਰਾਹ ਚੁਣੀਏ, ਮੰਨੀਏ ਜਾਂ ਮੁਨਕਰ ਹੋਈਏ, ਇਹੋ ਸਾਡਾ ਸੰਸਾਰ ਏ। ਇਹੋ ਹੀ ਮਾਂ ਹੈ, ਧੀ ਏ, ਭੈਣ ਏ, ਸੱਚਾ ਪਿਆਰ ਏ, ਇਹੋ ਸਾਡੀ ਸੱਭਿਅਤਾ ਦੀ ਵਿਲੱਖਣਤਾ ਦੀ ਪੁਕਾਰ ਏ। ਰੂਹਾਨੀਅਤ ਦੀ ਖੁਸ਼ਬੂ ਫੈਲਾਂਦਾ ਆਬਸ਼ਾਰ ਏ, ਸਾਡੀਆਂ ਸੋਚਾਂ ਦੀ ਤਸਵੀਰ ਸਾਡਾ ਪੰਜਾਬ ਹੈ। ਮਾਏ, ਤੇਰੇ ਮੂਰਖ ਬੱਚਿਆਂ ਨੂੰ ਤੇਰੇ ਨਾਲ ਅਨੁਰਾਗ ਏ, ਗੁਸਤਾਖੀਆਂ ਦੇ ਬਾਵਜੂਦ ਤੇਰੇ ਨਾਲ ਸੱਚਾ ਲਗਾਵ ਹੈ। ਸੌਂਹ ਖਾਂਦੇ ਹਾਂ, ਅਸੀਂ ਪੰਜਾਬੀ ਸੀ, ਪੰਜਾਬੀ ਹਾਂ, ਪੰਜਾਬੀ ਰਹਾਂਗੇ। ਝੱਲਿਆਂ ਨੂੰ ਮਾਫ਼ ਕਰ, ਸਾਨੂੰ ਤੇਰਾ ਕਿਹਾ ਸਵੀਕਾਰ ਏ।